ਇਹ ਕੁੜੀ ਇੱਕ ਸਾਲ ਤੱਕ ਜਾਲੀ ਪੁਲਿਸ ਵਾਲੀ ਬਣ ਕੇ ਘੁੰਮਦੀ ਰਹੀ। ਇਹਨੇ ਰਿਸ਼ਵਤ ਵੀ ਬਹੁਤ ਵਧੀਆ ਲੈਤੀ ਤੇ ਲੋਕਾਂ ਦੇ ਉੱਤੇ ਰੋਹ ਵੀ ਬਹੁਤ ਮਾਰਿਆ। ਕਿਹਾ ਜਾਂਦਾ ਸੀ ਕਿ ਬੁਲਟ ਦੇ ਉੱਤੇ ਜਾਂਦੀ ਜਾਂਦੀ ਕਈ ਵਾਰ ਜੇ ਕੋਈ ਕਿਤੇ ਹੈਲਮਟ ਨਹੀਂ ਪਾਇਆ ਹੁੰਦਾ ਸੀਗਾ ਕਿਸੇ ਨੇ, ਤਾਂ ਉਹਦੇ ਉੱਤੇ ਵੀ ਰੋਹ ਮਾਰ ਜਾਂਦੀ ਸੀ ਕਿ ਤੂੰ ਹੈਲਮਟ ਕਿਉਂ ਨਹੀਂ ਪਾਇਆ। ਉਹ ਵੀ ਮੈਮ ਜੀ, ਮੈਮ ਜੀ, ਮੈਮ ਜੀ ਕਹਿ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ ਸੀਗੇ। ਤੇ ਕਿਹਾ ਜਾਂਦਾ ਸੀਗਾ ਕਿ ਇਹ ਜਿੰਨੇ ਵੀ ਇਹਦੇ ਰਿਸ਼ਤੇਦਾਰ ਨੇਗੇ, ਜਿੰਨੇ ਵੀ ਰਿਸ਼ਤੇਦਾਰੀਆਂ ਨੇਗੀਆਂ, ਉੱਥੇ ਕੋਈ ਪ੍ਰੋਗਰਾਮ ਹੁੰਦਾ, ਜਨਮ ਦਿਨ ਹੁੰਦਾ, ਕੁਝ ਵੀ ਹੁੰਦਾ, ਤੇ ਉੱਥੇ ਇਹ ਵਰਦੀ ਦੇ ਵਿੱਚ ਹੀ ਜਾਂਦੀ ਸੀਗੀ ਤਾਂ ਕਿ ਉਹਨਾਂ ਨੂੰ ਐਂ ਲੱਗੇ ਕਿ ਕੁੜੀ ਇੰਸਪੈਕਟਰ ਆ ਗਈ, ਬਹੁਤ ਜ਼ਿਆਦਾ ਬਿਜ਼ੀ ਹੈਗੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜਾਲੀ ਪੁਲਿਸ ਵਾਲੀ ਕਿਉਂ ਬਣੀ। ਇਹ ਕੁੜੀ ਵਧੀਆ ਪੜ੍ਹੀ ਲਿਖੀ ਸੀਗੀ, ਇਹਦੇ ਪਰਿਵਾਰ ਨੇ ਇਹਦੇ ਪੜ੍ਹਾਈ ਦੇ ਉੱਤੇ ਚੰਗਾ ਪੈਸਾ ਖਰਚਿਆ ਸੀਗਾ, ਪਰ ਇਹਦੇ ਅੱਖਾਂ ਦੇ ਵਿੱਚ ਕੋਈ ਦਿੱਕਤ ਸੀ ਜਿਹਦੇ ਕਰਕੇ ਇਹਨੂੰ ਕੋਈ ਸਰਕਾਰੀ ਜੌਬ ਮਿਲ ਨਹੀਂ ਰਹੀ ਸੀਗੀ। ਇਹ ਜਦੋਂ ਪੇਪਰ ਦੇ ਕੇ ਆਉਂਦੀ ਤਾਂ ਰਿਸ਼ਤੇਦਾਰ ਤਾਨੇ ਮਾਰਦੇ ਵੀ ਕੁੜੀ ਨੂੰ ਪੜ੍ਹਾਇਆ ਲਿਖਾਇਆ ਵੀ ਇੰਨਾ ਤੇ ਨੌਕਰੀ ਤੇ ਵੀ ਕੋਈ ਲੱਗੀ ਨਹੀਂ ਹੈਗੀ ਇਹ। ਇਹਨਾਂ ਸਾਰੇ ਤਾਨੇ ਮਿਹਣਿਆਂ ਤੋਂ ਅੱਕ ਕੇ ਇਹਨੇ ਇੱਕ ਜਾਲੀ ਆਫਰ ਲੈਟਰ ਬਣਾ ਲਿਆ ਸਰਕਾਰ ਦਾ ਕਿ ਮੈਨੂੰ ਜੌਬ ਮਿਲ ਗਈ, ਤੇ ਪ੍ਰੋਪਰ ਵਰਦੀ ਸਮਾ ਲਈ, ਸਾਰੇ ਤਾਰੇ ਤੂਰੇ ਲਵਾ ਲਏ, ਜਿੰਨੀ ਰੱਸੀ ਵਗੈਰਾ ਹੁੰਦੀ ਹੈ, ਬੈਲਟ, ਸ਼ੂਜ਼, ਤੇ ਪ੍ਰੋਪਰਲੀ ਜਮਾਂ ਐਂ ਬਣ ਗਈ ਕਿ ਜਿਵੇਂ ਅਸਲੀ ਪੁਲਿਸ ਵਾਲੀ ਹੁੰਦੀ ਹੈਗੀ। ਇਹਨੇ ਰੇਲਵੇ ਦੇ ਵਿੱਚ ਦਿਖਾਇਆ ਕਿ ਮੈਂ ਰੇਲਵੇ ਦੇ ਵਿੱਚ ਲੱਗੀ ਹੋਈ ਹੈਗੀ। ਇਹ ਕੀ ਕਰਦੀ, ਜਾਂਦੀ ਆਪਣੀ ਜੌਬ ਦੇ ਉੱਤੇ, ਇੱਕ ਜਗ੍ਹਾ ਦੇ ਉੱਤੇ ਬੁਲਟ ਖੜਾਉਂਦੀ, ਰੇਲਵੇ ਦੇ ਵਿੱਚ ਚੈਕਿੰਗ ਕਰਦੀ ਫਿਰਦੀ ਰਹਿੰਦੀ। ਸਾਰੇ ਡਰਦੇ ਹੁੰਦੇ ਸੀ ਕਿ ਮੈਡਮ ਆ ਗਈ, ਮੈਡਮ ਆ ਗਈ, ਮੈਡਮ ਆ ਗਈ। ਇਹ ਜੇ ਇਹਨੂੰ ਲੱਗਦਾ ਕਿ ਸਾਹਮਣੇ ਵਾਲੇ ਕਿਤੇ ਚੈਕਿੰਗ ਹੋ ਰਹੀ ਆ, ਉਹ ਤੋਂ ਯੂ ਟਰਨ ਮਾਰ ਜਾਂਦੀ। ਇਹ ਹਮੇਸ਼ਾ ਛੋਟੇ ਛੋਟੇ ਰੇਲਵੇ ਸਟੇਸ਼ਨਾਂ ਦੇ ਉੱਤੇ ਜਾ ਕੇ ਚੈਕਿੰਗ ਕਰਦੀ, ਕਿਉਂਕਿ ਜਿਹੜੇ ਵੱਡੇ ਰੇਲਵੇ ਸਟੇਸ਼ਨ ਹੁੰਦੇ ਨੇ ਉੱਥੇ ਹੈਡਮਾਸਟਰਸ ਹੁੰਦੇ, ਮਤਲਬ ਵੱਡਾ ਕੰਮ ਹੁੰਦਾ ਗਾ, ਉੱਥੇ ਫੜੀ ਜਾਣੀ ਸੀਗੀ। ਜਦੋਂ ਇਹਦੇ ਘਰ ਦੇ ਪੁੱਛਦੇ ਵੀ ਤੇਰੀ ਤਨਖਾਹ ਨਹੀਂ ਆਈ, ਵੀ ਹੁਣ ਤਾਂ ਇੰਨਾ ਟਾਈਮ ਹੋ ਗਿਆ ਤੈਨੂੰ ਨੌਕਰੀ ਦੇ ਕਰਦੀ ਨੂੰ, ਵੀ ਇਹ ਤਨਖਾਹ ਤੂੰ ਇੱਕ ਵੀ ਨਹੀਂ ਲੈ ਕੇ ਆਈ ਹੈਗੀ, ਸਾਰੇ ਰੁਪਏ ਸਾਥੋਂ ਹੀ ਲੈ ਰਹੀ ਹੈ, ਬੁਲਟ ਸਾਥੋਂ ਲੈਤਾ, ਤੇਲ ਸਾਥੋਂ ਪਵਾ ਰਹੀ ਹੈਗੀ। ਤਾਂ ਇਹ ਕਹਿ ਦਿੰਦੀ ਕਿ ਕੋਈ ਟੈਕਨੀਕਲ ਪ੍ਰੋਬਲਮ ਆ ਗਈ, ਚਲ ਕੋਈ ਗੱਲ ਨਹੀਂ, ਇਕੱਠੇ ਰੁਪਈਏ ਆ ਜਾਣਗੇ, ਆਪਾਂ ਕਿਤੇ ਵਧੀਆ ਜਗ੍ਹਾ ਤੇ ਇਨਵੈਸਟ ਕਰ ਦਾਂਗੇ, ਇਕੱਠੇ ਰੁਪਈਏ ਆਉਣਗੇ ਤਾਂ ਵਧੀਆ ਰਹੇਗਾ। ਹੁਣ ਆਪਾਂ ਗੱਲ ਕਰਦੇ ਕਿ ਫੜੀ ਕਿਵੇਂ ਗਈ। ਜਦੋਂ ਇਹਦੇ ਪਿੰਡ ਸਾਰੇ ਕਿਤੇ ਪਤਾ ਲੱਗ ਗਿਆ ਵੀ ਕੁੜੀ ਇੰਸਪੈਕਟਰ ਆ, ਕਿਉਂਕਿ ਵਿਆਹ ਸ਼ਾਦੀਆਂ ਸਾਰੇ ਦੇ ਵਰਦੀ ਪਾ ਕੇ ਜਾਂਦੀ ਸੀ, ਵਰਦੀ ਪਾਏ ਬਿਨਾਂ ਤਾਂ ਇਹ ਘਰੋਂ ਨਿਕਲਦੀ ਨਹੀਂ ਸੀ ਮਾਂ ਦੀ ਧੀ, ਸਾਰੇ ਕਿਤੇ ਵਰਦੀ ਪਾ ਕੇ ਜਾਣਾ। ਤੇ ਜਿਹੜੇ ਮੁੰਡੇ ਨਾਲ ਇਹਦੀ ਇੰਗੇਜਮੈਂਟ ਹੋਈ ਉਹ I T ਦੇ ਵਿੱਚ ਲੱਗਿਆ ਹੋਇਆ ਸੀਗਾ। ਅੰਗੇਜਮੈਂਟ ਤੋਂ ਬਾਅਦ ਜਦੋਂ ਉਹਦੇ ਨਾਲ ਦੀ ਗੱਲ ਹੁੰਦੀ ਰੋਜ਼, ਤਾਂ ਉਹਨੂੰ ਐਂ ਵੀ ਲੱਗਦਾ ਵੀ ਯਾਰ ਕੋਈ ਨਾ ਕੋਈ ਦਾਲ 'ਚ ਕੁਛ ਨਾ ਕੁਛ ਕਾਲਾ, ਜਾਂ ਦਾਲ ਹੀ ਸਾਰੀ ਕਾਲੀ, ਵੀ ਕੁਛ ਨਾ ਕੁਛ ਤਾਂ ਗੜਬੜ ਹੈ, ਵੀ ਯਾਰ ਇੰਨਾ ਤਾਂ ਨਹੀਂ ਹੁੰਦਾ ਸਿਸਟਮ, ਮਾੜਾ ਜਿਹੜੇ ਹਿਸਾਬ ਨਾਲ ਉਹ ਰਿਐਕਟ ਕਰਦੀ ਸੀਗੀ। ਤਾਂ ਉਹਨੇ ਆਪਣੇ ਕੁਛ ਕੁ ਦੋਸਤਾਂ ਨੂੰ ਕਿਹਾ ਵੀ ਐਂ ਕਰਕੇ ਵੀ ਇਹ ਮੇਰੀ ਆਉਣ ਵਾਲੀ ਮੰਗੇਤਰ ਆ, ਮੈਂ ਇਹਦੇ ਬਾਰੇ ਪਤਾ ਕਰਨਾ ਚਾਹੁੰਦਾ ਗਾ। ਤਾਂ ਉਹਨਾਂ ਨੇ ਪੁਲਿਸ ਤੋਂ ਪਤਾ ਕਰਵਾਇਆ, ਇਨਵੈਸਟੀਗੇਸ਼ਨ ਕਰਵਾਈ ਇਹਦੀ, ਤਾਂ ਉੱਥੇ ਜਾ ਕੇ ਪਤਾ ਲੱਗਿਆ ਕਿ ਇਹ ਪੁਲਿਸ ਵਾਲੀ ਹੈ ਹੀ ਨਹੀਂ, ਇਹ ਤਾਂ ਜਾਲੀ ਘੁੰਮਦੀ ਫਿਰਦੀ ਸੀਗੀ। ਉਸ ਤੋਂ ਬਾਅਦ ਇਹਨੂੰ ਚੱਕ ਲਿਆ। ਤਾਂ ਪੂਰੀ ਇੱਕ ਸਾਲ ਤੱਕ ਇਹ ਪੁਲਿਸ ਵਾਲੀ ਬਣੀ ਰਹੀ, ਤਾਂ ਕਿਸੇ ਨੂੰ ਕਾਨੋ ਕੰਨ ਖਬਰ ਨਹੀਂ ਹੋਈ ਹੈਗੀ। ਵਰਦੀ ਪਾ ਕੇ ਘੁੰਮਦੀ ਸੀ, ਤੁਰੀ ਜਾਂਦੀ, ਰੋਹ ਮਾਰ ਜਾਂਦੀ ਸੀਗੀ। ਮਤਲਬ ਇੱਕ ਸਾਲ ਤੱਕ ਇਹਨੇ ਪੂਰੀ ਰਾਇਲ ਜ਼ਿੰਦਗੀ ਜੀ ਪੁਲਿਸ ਵਾਲਿਆਂ ਵਾਂਗੂ ਫੁੱਲ ਰੋਹਬ ਝਾੜਿਆ ਲੋਕਾਂ ਦੇ ਉੱਤੇ। ਤਾਂ ਇਸ ਤੋਂ ਇਹ ਵੀ ਪਤਾ ਲੱਗਦਾ ਕਿ ਬੰਦਾ ਜਿੰਨਾ ਮਰਜ਼ੀ ਸ਼ਾਤਰ ਹੋਵੇ, ਇੱਕ ਨਾ ਇੱਕ ਦਿਨ ਉਹ ਫੜੀ ਜਾਂਦਾ ਗਾ।